ਜਦ ਅਸੀਂ ਕਿਸੇ ਘਟਨਾ ਨੂੰ ਦੇਖਦੇ ਹਾਂ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਘਟਨਾ ਦਾ ਪੂਰਾ ਪਿਛੋਕੜ ਨਾਲ ਦੇਖ ਕੇ ਉਸ ਘਟਨਾ ਦਾ ਵਿਸ਼ਲੇਸ਼ਣ ਕਰਨ ਦਾ ਮਤਲਬ ਇਹ ਹੁੰਦਾ ਬਾਕੀ ਘਟਨਾਵਾਂ ਨੂੰ ਸੋਚਣਾ। ਇਹ ਤੁਰਕਮਾਨ ਗੇਟ ਦਾ ਜਦ ਮਾਮਲਾ ਹੋਇਆ ਐਮਰਜੈਂਸੀ 'ਚ, ਉਸ ਦਾ ਦੁਹਰਾਅ ਜਿਹੜਾ ਹੋਇਆ ਉਹ 84 'ਚ ਜਿਹੜਾ ਹੋਇਆ, ਉਹ ਦੇਖਣ ਦੀ ਇਸ ਤਰ੍ਹਾਂ ਲੋੜ ਹੈ ਕਿ ਦੁਨੀਆ ਦੇ ਵਿੱਚ ਵਰਤਾਰਾ ਵਾਪਰ ਕਿਉਂ ਰਿਹਾ। ਜਾਂ ਟਰੰਪ ਦੀ ਗੱਲ ਹੁਣ ਕਰਦੇ ਹਾਂ, ਇਹ ਜਦ ਤੁਸੀਂ ਪੂਰਾ ਮਨੁੱਖਤਾ ਦਾ ਇਤਿਹਾਸ ਪੜ੍ਹਦੇ ਹੋ ਤਾਂ ਜਿਨ੍ਹਾਂ ਨੇ ਕਬਜ਼ਾ ਕਰਨਾ ਸਰੋਤਾਂ ਦੇ ਉੱਤੇ, ਉਹ ਧੱਕੇ ਨਾਲ ਦੂਜੇ ਨੂੰ ਮਾਰਦੇ ਨੇ। ਰਿਗ ਵੇਦ ਸਾਰਾ ਇਸ ਗੱਲ ਦਾ ਭਰਿਆ ਹੋਇਆ ਹੈ ਕਿ ਜਿਹੜੇ ਆਰੀਅਨ ਆਏ ਉਹ ਇੰਦਰ ਦੇਵਤਾ ਨੂੰ ਬੁਲਾ ਰਹੇ ਨੇ, ਉਹਨੂੰ ਕਹਿ ਰਹੇ ਨੇ ਵੀ ਸੋਮ ਰਸ ਤਿਆਰ ਹੈ, ਆ ਜਾ ਤੂੰ ਵੀ ਪੀ, ਤੇ ਤੂੰ ਪੀ ਕੇ ਆ ਇਹਨਾਂ ਦੇ ਸੁੰਦਰ ਸੁੰਦਰ ਨਗਰਾਂ ਨੂੰ, ਲਫ਼ਜ਼ ਲਿਖਿਆ, ਇਹਨਾਂ ਦੇ ਸੁੰਦਰ ਸੁੰਦਰ ਨਗਰਾਂ ਨੂੰ ਸਾੜ ਦੇ, ਇਹਨਾਂ ਦੇ ਖੇਤਾਂ ਨੂੰ ਤਬਾਹ ਕਰ ਦੇ, ਇਹਨਾਂ ਨੂੰ ਮਾਰ ਦੇ, ਕਿਉਂਕਿ ਇਹ ਬੁੱਤ ਪੂਜਾ 'ਚ ਵਿਸ਼ਵਾਸ ਨਹੀਂ ਰੱਖਦੇ, ਮੂਰਤੀ ਪੂਜਾ 'ਚ ਇਹ ਹਿੰਸਕ ਲੋਕ ਨੇ। ਉਹਨਾਂ ਨੇ ਫੈਸਲਾ ਕਰਤਾ ਵੀ ਹਿੰਸਕ ਨੇ, ਕਿਉਂ? ਕਿਉਂਕਿ ਉਹ ਆਪਦੇ ਆਪ ਨੂੰ ਬਚਾਉਂਦੇ ਸੀਗੇ। ਸੋ ਇਹੀ ਤਰੀਕਾ ਜਿਹੜਾ ਹੋਇਆ, ਇਹ ਸੰਕਟ ਜਦ ਭਾਰਤ 'ਚ ਸ਼ੁਰੂ ਹੋਇਆ, ਉਹ ਸੰਕਟ ਹੋਇਆ ਕਿ ਕਰਜ਼ਾ ਲੈਣਾ ਪੈ ਗਿਆ। ਪਹਿਲਾਂ ਸਿਆਸੀ ਸੰਕਟ ਆਇਆ, 9 ਸੂਬਿਆਂ 'ਚ ਸਰਕਾਰਾਂ ਹੋਰ ਬਣ ਗਈਆਂ, ਕਾਂਗਰਸ ਦਫਾੜ ਹੋ ਗਈ। ਕਾਂਗਰਸ ਦੀ ਜੋ ਪ੍ਰਾਈਮ ਮਿਨਿਸਟਰ ਅਹੁਦੇ 'ਤੇ ਬੈਠੀ ਸੀ, ਉਸਨੇ ਕਾਂਗਰਸ ਦੇ ਵਿਰੁੱਧ, ਆਫੀਸ਼ੀਅਲ ਕੈਂਡੀਡੇਟ ਦੇ ਵਿਰੁੱਧ, ਨੀਲਮ ਸੰਜੀਵਾ ਰੈੱਡੀ ਦੇ ਵਿਰੁੱਧ ਖੜਾ ਕਰਕੇ ਵੀਵੀ ਗਿਰੀ ਨੂੰ ਜਿਤਾਤਾ ਰਾਸ਼ਟਰਪਤੀ ਦਾ ਚੋਣ। ਉਹਦੇ ਵਿੱਚੋਂ ਇੱਕ ਮਾਨਸਤਾ ਨਿਕਲੀ, ਪੋਲੀਟੀਕਲ ਸਟੈਬਿਲਿਟੀ ਕਿਵੇਂ ਹੋਵੇ। ਦੂਜੇ ਪਾਸੇ ਅੰਦੋਲਨ ਜੇਪੀ ਦਾ ਸ਼ੁਰੂ ਹੋ ਜਾਂਦਾ ਹੈ, ਪਰ ਜਿਹੜਾ 84 ਵਾਪਰਿਆ ਇਹਦਾ ਸਿੱਧਾ ਇੱਕ ਆਰਥਿਕ ਕਾਰਨ ਸੀਗਾ। ਇੰਦਰਾ ਗਾਂਧੀ ਜਾਂਦੀ ਹੈ, ਪਹਿਲੀ ਵਾਰੀ ਇੰਡੀਆ ਨੇ ਕਰਜ਼ਾ ਲਿਆ ਸੀ, ਕਮਰਸ਼ੀਅਲ ਵਪਾਰਕ ਕਰਜ਼ਾ ਪਹਿਲੀ ਵਾਰੀ ਲਿਆ ਸੀ 5000 SDR, ਤੇ ਉਹ ਤਕਰੀਬਨ 5000 ਕਰੋੜ ਬਣਦਾ ਸੀ। ਉਹ ਕਰਜ਼ਾ ਜਦ ਲਿਆ ਸੀ, ਉਹ 'ਚ ਬਹੁਤ ਸਾਰੀਆਂ ਸ਼ਰਤਾਂ ਸੀ। ਉਸ ਵਕਤ ਮੈਂ ਗੁਰਦਾਸਪੁਰ ਪੋਸਟਡ ਸੀ। ਅਸੀਂ ਪਿੰਡਾਂ, ਤਕਰੀਬਨ 100 ਪਿੰਡਾਂ 'ਚ ਮੀਟਿੰਗਾਂ ਕਰਕੇ ਦੱਸਿਆ ਵੀ ਇਹ ਬੀਬੀ ਜੀ ਕਰਜ਼ਾ ਲੈ ਕੇ ਆਏ ਨੇ ਤੇ ਉੱਥੇ ਕੋਈ ਸ਼ਰਤਾਂ ਮੰਨ ਕੇ ਆਏ ਨੇ, ਹੁਣ ਤੁਹਾਡੀ ਸੰਘੀ ਨੱਪਣਗੇ।
ਤੇ ਹਸਪਤਾਲ ਦੇ ਆਲੇ ਦੁਆਲੇ ਘੁਮਾ ਕੇ ਅਸੀਂ ਕਿਹਾ ਸੀ, ਮੈਂ ਤਾਂ ਕਹਿਣਾ ਵੀ ਜਦ ਅਸੀਂ ਕਹਾਣੀ ਦੇਖਦੇ ਹਾਂ ਕਿ ਹੁਣ ਇਹ ਪਰਚੀ ਦੀ ਫੀਸ ਵਧਾਤੀ, ਹੁਣ ਹਸਪਤਾਲਾਂ 'ਚ ਚਾਦਰਾਂ ਨਹੀਂ ਹੋਣਗੀਆਂ, ਹੌਲੀ ਹੌਲੀ ਤੁਹਾਨੂੰ ਪੈਨ ਵੀ ਆਪਦਾ ਲੈ ਕੇ ਜਾਇਆ ਕਰਨਾ, ਦਵਾਈਆਂ ਮਹਿੰਗੀਆਂ ਹੋਣਗੀਆਂ, ਤੁਹਾਨੂੰ ਕੁੱਟਿਆ ਜਾਊਗਾ ਜੇ ਤੁਸੀਂ ਦਵਾਈ ਮੰਗੋਗੇ। ਕਿਉਂ? ਕਿਉਂਕਿ ਕਰਜ਼ੇ ਸ਼ਰਤਾਂ ਮੰਨ ਲਈਆਂ। ਉਹ ਸ਼ਰਤਾਂ ਹੁਣ ਜਿਹੜਾ ਰਾਜ ਜਾਂ ਸੱਤਾ ਹੈ ਉਹ ਜ਼ਿਆਦਾ ਤਾਕਤਵਰ ਹੋ ਕੇ ਲੋਕਾਂ ਨੂੰ ਕੁੱਟੇਗੀ। ਤੇ ਉਹ ਕਰਜ਼ੇ ਦੇ ਵਿੱਚ ਇੱਕ ਗੱਲ ਜਿਹੜੀ ਸ਼ਾਮਲ ਆ ਗਈ, ਉਹ ਇਹ ਹੈ ਵੀ ਲੋਕਾਂ ਨੂੰ ਲੜਾ ਕੇ ਹੀ ਕੁੱਟਿਆ ਜਾ ਸਕਦਾ ਹੈ, ਬਿਨਾਂ ਲੜਾਈ ਨਹੀਂ ਕੁੱਟਿਆ ਜਾ ਸਕਦਾ। ਦੋ ਹੀ ਤਰੀਕੇ ਨੇ ਸਟੇਟ ਦੇ ਲੋਕਾਂ ਨੂੰ ਕੁੱਟਣ ਦੇ, ਇੱਕ ਲੋਕਾਂ ਨੂੰ ਆਪਸ ਵਿੱਚ ਲੜਾ ਦਿਓ, ਦੂਜਾ ਹਿੰਸਕ ਬਣਾ ਦਿਓ, ਭੀੜ ਇਕੱਠੀ ਕਰਕੇ ਕਿਤੇ ਇੱਟਾਂ ਮਰਵਾ ਦਿਓ, ਕੁਛ ਕਰ ਦਿਓ, ਕਿਤੇ ਬੰਬ ਚਲਵਾ ਦਿਓ, ਫਿਰ ਕੁੱਟ ਦਿਓ ਬਸ। ਨਹੀਂ ਤਾਂ ਸਟੇਟ ਕੋਲੇ ਹਥਿਆਰ ਨਹੀਂ। ਸਟੇਟ ਨੂੰ ਅਜੇ ਵੀ ਜਿੰਨੀ ਮਰਜ਼ੀ ਮਾੜੀ ਸਟੇਟ ਹੈ, ਅਜੇ ਵੀ ਉਹ ਆਪਦਾ ਪਹਿਲਾਂ ਮੋਰਲ ਫੇਸ ਰੱਖਣਾ ਚਾਹੁੰਦੀ ਹੈ। ਉਹ ਮੋਰਲ ਫੇਸ ਰੱਖਦੇ ਰੱਖਦੇ ਉਹ ਕੋਸ਼ਿਸ਼ ਇਹ ਕਰਦੀ ਹੈ ਵੀ ਜ਼ਿੰਮੇਵਾਰੀ ਪਾਈ ਜਾਵੇ ਲੋਕਾਂ 'ਤੇ, ਵੀ ਇਹੀ ਹੈ ਜੀ ਨੇ। ਅੱਜ ਜਿਵੇਂ ਹਮੀਰ ਸਿੰਘ ਜੀ ਕਹਿ ਕੇ ਗਏ ਨੇ ਵੀ ਬੱਦੂ ਕਰ ਦਿਓ ਪਹਿਲਾਂ, ਹਰੇਕ ਜਿਹਨੂੰ ਤੁਸੀਂ ਮਾਰਨਾ ਉਹਨੂੰ ਬੱਦੂ ਕਰ ਦਿਓ। ਕਿਸੇ ਨੂੰ ਡੈਨ ਕਹਿ ਕੇ ਮਾਰ ਦਿੰਦੇ ਸੀ, ਕਿਸੇ ਨੂੰ ਰੇਪਿਸਟ ਕਹਿ ਕੇ ਮਾਰ ਦਿੰਦੇ ਸੀ, ਕਿਸੇ ਨੂੰ ਬਹਿਰੂਪੀਆ ਕਹਿ ਕੇ ਮਾਰ ਦੇਣਾ, ਕਿਸੇ ਨੂੰ ਜਾਦੂਗਰ ਕਹਿ ਕੇ ਮਾਰ ਦੇਣਾ, ਇਹ ਸਟੇਟ ਕਰਦੀ ਆ। ਸੋ ਉਹਦੇ ਵਿੱਚ ਜਿਹੜਾ 84 ਹੋਇਆ, ਇੱਥੇ ਬੱਦੂ ਕਰਿਆ ਗਿਆ। ਅਸੀਂ ਨਵੰਬਰ ਨੂੰ ਯਾਦ ਕਰਦੇ ਹਾਂ, ਮੈਂ 2 ਜੂਨ ਨੂੰ ਯਾਦ ਕਰਦਾ। 2 ਜੂਨ ਦੀ ਸ਼ਾਮ ਨੂੰ ਮੈਂ ਹਸਪਤਾਲ ਚੋਂ ਘਰ ਗਿਆ ਤੇ ਰੇਡੀਓ, ਉਦੋਂ ਰੇਡੀਓ ਹੁੰਦੇ ਸੀ ਬਹੁਤੇ, ਰੇਡੀਓ ਚੱਲ ਰਿਹਾ ਸੀ ਤੇ ਇੰਦਰਾ ਗਾਂਧੀ ਜੀ ਭਾਸ਼ਣ ਦੇ ਰਹੇ ਸੀ ਕਿ ਮੈਂ ਹੁਣ ਵੀ ਕਹਿਣੀ ਆ ਅਕਾਲੀਆਂ ਨੂੰ, ਮੰਨ ਲਓ, ਗੱਲਬਾਤ ਦੇ ਰਾਹ 'ਤੇ ਆ ਜਾਓ, ਤੇ ਨਹੀਂ ਤਾਂ ਫਿਰ ਮੈਨੂੰ ਕੁਝ ਕਰਨਾ ਪਏਗਾ। ਮੇਰੀ ਪਤਨੀ ਮੈਨੂੰ ਕਹਿਣ ਲੱਗੀ ਵੀ ਦੇਖੋ ਇੰਦਰਾ ਗਾਂਧੀ ਤਾਂ ਹੁਣ ਵੀ ਉਹਨਾਂ ਨੂੰ ਬੁਲਾ ਰਹੀ ਹੈ। ਮੈਂ ਕੋਈ ਬੁਲਾ ਨਹੀਂ ਰਹੀ, ਹੁਣ ਤਾਂ ਧਮਕੀ ਦੇ ਰਹੀ ਹੈ, ਇਹ ਬੁਲਾਵਾ ਨਹੀਂ ਹੈ, ਇਹ ਧਮਕੀ ਹੈ ਸਿੱਧੀ। 2 ਤਰੀਕ ਤੱਕ ਕੋਈ ਅਜੇ ਸਾਨੂੰ ਨਹੀਂ ਭਿਣਕ ਸੀ ਵੀ ਆਰਮੀ ਆ ਰਹੀ ਹੈ। ਮੈਂ ਕਿਹਾ ਹੁਣ ਕੁਛ ਕਰੇਗੀ, ਕਿਉਂਕਿ ਉਹਦੀ ਗੱਲਬਾਤ ਤੋਂ ਪਤਾ ਲੱਗਦਾ। ਮੈਂ ਰੋਜ਼ ਸਿਆਸਤ ਨੂੰ ਸੁਣਦਾ, ਉਹ ਕਹਿੰਦੀ ਆ ਜਾਓ ਜੇ ਗੱਲ ਕਰਨੀ ਆ ਕਰ ਲਓ, ਨਹੀਂ ਫਿਰ ਕੁਛ ਕਰਨਾ ਪਊ। 3 ਜੂਨ ਨੂੰ ਫੌਜ ਬੁਲਾ ਲਈ, ਐਤਵਾਰ ਦਾ ਦਿਨ ਸੀ।
ਤੇ 3 ਨੂੰ ਰਾਤ ਨੂੰ ਫੌਜ ਪੂਰੀ ਤੈਨਾਤ ਹੋਈ ਹੋਈ ਹੈ। ਉਦੋਂ ਪਹਿਲਾਂ 1 ਤਰੀਕ ਨੂੰ ਮੈਂ ਦੇਖ ਚੁੱਕਿਆ ਸੀ, ਫੈਸਲਾ ਹੋ ਚੁੱਕਿਆ ਸੀ। ਮੈਂ 1 ਤਰੀਕ ਨੂੰ ਅੰਮ੍ਰਿਤਸਰ ਸੀ, ਉੱਥੇ ਉਹ CRPF ਸ਼ਾਮ ਨੂੰ 5 ਵਜੇ ਸਾਡਾ ਉੱਥੇ ਇੱਕ ਹੈਲਥ ਸੈਂਟਰ ਹੈ, ਉੱਥੇ ਮੈਂ ਗਿਆ ਹੋਇਆ ਸੀ, ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੈ, ਜਲਿਆਂ ਵਾਲੇ ਬਾਗ ਦੇ। ਤੇ ਉਹ ਗੋਲੀਆਂ ਐ ਰੁਕ ਰੁਕ ਕੇ ਚਲਾ ਰਹੇ ਨੇ। ਮੈਨੂੰ ਮੇਰੇ ਨਾਲ ਦੇ ਕਹਿਣ ਲੱਗੇ ਵੀ ਦੇਖੋ ਉੱਧਰੋਂ ਗੋਲੀਆਂ ਮਾਰੀ ਜਾਂਦੇ ਨੇ, ਇਹ CRP ਵਾਲੇ ਚਲਾ ਨਹੀਂ ਰਹੇ। ਉਹ ਮੈਂ ਕਿਹਾ ਕਾਹਨੂੰ ਕਰ ਰਹੇ ਨੇ, ਇਹ ਤਾਂ ਉਹਨਾਂ ਨੂੰ ਸ਼ਾਇਦ ਗੱਲ ਨਹੀਂ ਸਮਝ ਆ ਰਹੀ, ਇਹ ਤਾਂ ਦੇਖ ਰਹੇ ਨੇ ਵੀ ਉੱਥੋਂ ਗੋਲੀ ਆ ਕਿੱਥੋਂ ਰਹੀ ਹੈ, ਉਹਨਾਂ ਦੇ ਮੋਰਚਾਬੰਦੀ ਦੇਖ ਰਹੇ ਨੇ ਗੋਲੀ ਚਲਾ ਚਲਾ ਕੇ ਬਾਰ-ਬਾਰ। ਇਹ ਕੋਈ ਸਕੀਮ ਹੈ ਇਹਨਾਂ ਦੀ, ਕਿਉਂਕਿ ਇਹ ਇੱਕ ਅੱਧੀ ਚਲਾਉਂਦੇ ਨੇ, ਉਹ ਐਂ ਠਾਠਾ ਚਲਾ ਦਿੰਦੇ ਨੇ, ਫਿਰ ਇੱਕ ਅੱਧੀ ਚਲਾਉਂਦੇ ਨੇ, ਫਿਰ ਠਾਠਾ ਚਲਾ ਦਿੰਦੇ ਨੇ। ਉਹ ਨਿਸ਼ਾਨਦੇਹੀ ਕਰ ਰਹੇ ਨੇ ਵੀ ਇਹ ਉੱਥੋਂ ਆ ਰਹੀ ਹੈ, ਉੱਥੋਂ ਆ ਰਹੀ ਹੈ, ਜਿੱਥੇ ਜਿੱਥੇ ਮੋਰਚੇ ਨੇ ਉਹਨਾਂ ਦੀ ਮੋਰਚਾਬੰਦੀ ਦੇਖੀ ਜਾ ਰਹੀ ਹੈ। ਤੇ ਉਹ ਸਾਰੀ ਆਪਾਂ ਨੂੰ ਪਤਾ ਹੀ ਹੈ ਜੋ ਕੁਛ ਹੋਇਆ, ਫਿਰ ਉਸ 'ਚ ਮੈਂ ਨਹੀਂ ਜਾਵਾਂਗਾ। ਉਸ ਤੋਂ ਅੱਗੇ ਜਿਹੜਾ ਇਹ ਕਤਲੇਆਮ ਵੀ ਹੈ, ਕਿਉਂਕਿ ਮੁਸਲਮਾਨਾਂ ਦਾ ਤਾਂ ਜਿੰਨਾ ਕੁ ਤੁਰਕਮਾਨ ਗੇਟ ਵਾਲਾ ਜੋ ਉੱਥੇ ਬਰਬਰਤਾ ਹੋਈ ਸੀ ਉਦੋਂ ਕੋਈ ਨਹੀਂ ਬੋਲਿਆ, ਇਹ ਸੱਚ ਹੈ। ਜਿਨ੍ਹਾਂ ਅਕਾਲੀਆਂ ਨੇ ਮੋਰਚਾ ਲਾਇਆ ਹੋਇਆ ਸੀ ਐਮਰਜੈਂਸੀ ਦੇ ਖਿਲਾਫ, ਉਹ ਵੀ ਨਹੀਂ ਬੋਲੇ ਉਹਦੇ ਉੱਤੇ, ਤੁਰਕਮਾਨ ਤੇ। ਜਦ ਅਸੀਂ ਇੱਕ ਬੰਦੇ ਉੱਤੇ ਹਮਲਾ, ਕਈ ਵਾਰ ਅਸੀਂ ਕਹਿੰਦੇ ਹਾਂ ਜਮਹੂਰੀ ਹੋਣਾ ਬਹੁਤ ਔਖਾ ਹੈ, ਸੰਵਾਦ ਰਚਾਉਣਾ ਔਖਾ ਬਹੁਤ ਹੈ, ਕਹਿਣਾ ਬੜਾ ਸੌਖਾ ਹੈ। ਸੰਵਾਦ ਤਾਂ ਅਸੀਂ ਇੰਨੇ ਜਦ ਅਸੀਂ ਤਾਕਤ 'ਚ ਹੁੰਦੇ ਹਾਂ ਨਾ, ਮਾੜਾ ਜਿਹਾ ਕੋਈ ਸਵਾਲ ਕਰੇ ਅਸੀਂ ਉਹਨੂੰ ਕੱਢ ਕੇ ਬਾਹਰ ਮਾਰਦੇ ਹਾਂ। ਹਿੰਮਤ ਹੋਣੀ ਚਾਹੀਦੀ ਹੈ, ਵਿਰੋਧੀ ਖੜਾ ਹੋ ਕੇ ਤੁਹਾਨੂੰ ਕਹਿ ਸਕੇ ਵੀ ਹਾਂ ਤੂੰ ਹੈ ਗਲਤ, ਇਹ ਕਹਿਣਾ ਸੌਖਾ ਹੈ, ਪਰ ਸਮਾਜ ਇਸ ਪਾਸੇ ਨੂੰ ਜਾਣਾ ਹੈ। ਅੱਜ ਦੁਨੀਆ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਕਬਜ਼ਾ ਕਰਨ ਦੀ ਗੱਲ ਹੈ। ਉਹਦੇ ਵਾਸਤੇ ਜਿਹੜਾ ਮੋਦੀ ਆਇਆ, ਮੋਦੀ ਦਾ 2014 ਚ ਆਉਣਾ ਕੋਈ ਮਨਮੋਹਨ ਸਿੰਘ ਬੁਰਾ ਨਹੀਂ ਲੱਗਦਾ ਸੀ ਸੰਸਾਰ ਦੀ ਤਾਕਤ ਨੂੰ। ਉਹ ਆਈ ਇਸ ਕਰਕੇ ਵੀ ਹੁਣ ਇਹਨਾਂ ਲੋਕਾਂ ਨੂੰ ਆਪਸ ਵਿੱਚ ਲੜਾਓ, ਕਿਉਂਕਿ ਜਦ ਤੁਸੀਂ ਸਾਰਾ ਕੁਝ ਵੇਚੋਗੇ ਤੇ ਲੋਕ ਤੁਹਾਡੇ ਗਲ ਪੈਣਗੇ, ਉਹਨਾਂ ਦੀਆਂ ਨੌਕਰੀਆਂ ਜਾਣਗੀਆਂ, ਉਹਨਾਂ ਦੇ ਰੁਜ਼ਗਾਰ ਜਾਣਗੇ, ਉਹਨਾਂ ਦੇ ਵਪਾਰ ਜਾਣਗੇ, ਉਹਨਾਂ ਦੀਆਂ ਜ਼ਮੀਨਾਂ ਜਾਣਗੀਆਂ, ਫਿਰ ਤੁਹਾਡੇ ਗਲ ਪੈਣਗੇ। ਉਹ ਤੁਹਾਡੇ ਗਲ ਪੈਣ ਦੀ ਬਜਾਏ ਆਪਸ ਵਿੱਚ ਇੱਕ ਦੂਜੇ ਦਾ ਕਤਲ ਕਰਨ। ਇਹੀ 47 'ਚ ਹੋਇਆ ਸੀ, ਇਹੀ ਹੁਣ ਹੋਇਆ ਕਿ 84 'ਚ ਸਿਖਾਤਾ ਵੀ ਭੀੜ ਤੰਤਰ ਬਣਾ ਕੇ ਜਿਹਨੂੰ ਤੁਸੀਂ ਇੱਕ ਦੁਸ਼ਮਣ ਬਣਾ ਕੇ ਖੜਾ ਕਰਤਾ ਵੀ ਆਹ ਸਿੱਖ ਬੜੇ ਮਾੜੇ ਨੇ, ਇਹਨਾਂ ਨੇ ਇੰਦਰਾ ਗਾਂਧੀ ਦਾ ਕਤਲ ਕਰਿਆ। ਹਾਲਾਂਕਿ ਮਾਫ ਕਰਨਾ, ਕਿਸੇ ਨੂੰ ਬੁਰਾ ਲੱਗ ਸਕਦੀ ਹੈ ਗੱਲ, ਮੈਂ ਆਪਦੀ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਸੀ। ਅਸੀਂ ਉਦੋਂ ਰੈਜ਼ੋਲੂਸ਼ਨ ਪਾਸ ਕਰਿਆ ਸੀ ਕਿ ਅਸੀਂ ਹੋਰ ਸਭ ਕੁਝ ਬਰਦਾਸ਼ਤ ਕਰ ਲਾਂਗੇ, ਅਸੀਂ ਇਹ ਬਰਦਾਸ਼ਤ ਨਹੀਂ ਕਰਦੇ ਕੋਈ CIA ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਦੇ ਉੱਤੇ ਹਮਲਾ ਕਰਾ ਕੇ ਮਰਵਾ ਦੇ।
ਕਿਉਂਕਿ ਇਹ ਤੌਰ ਤਰੀਕਾ ਹੈ, ਮਾਰਨ ਵਾਲਾ ਨੂੰ ਨਾਲ ਦੀ ਨਾਲ ਮਾਰਿਆ ਜਾਏਗਾ। ਕੈਨੇਡੀ ਮਾਰਿਆ ਤਾਂ ਵੀ ਨਾਲ ਦੀ ਨਾਲ ਮਾਰਿਆ ਗਿਆ ਸੀ ਜਿਹੜਾ ਮਾਰਨ ਵਾਲਾ ਹੈ। ਸੋ ਇਸ ਕਰਕੇ ਮੈਂ ਇਹ ਤਾਂ ਕਹਿਣਾ ਵੀ ਸੁੱਚੇ ਸਵਾਲ ਜਦ ਤੁਸੀਂ ਐਨਾਲਾਈਜ਼ ਕਰਦੇ ਹੋ, ਮੈਂ ਉਸ ਦਿਨ ਪਟਿਆਲੇ ਜਾ ਰਿਹਾ ਸੀ, ਯੂਨੀਵਰਸਿਟੀ ਕੋਲ ਬੱਸ ਰੁਕੀ, ਥੋੜ੍ਹੀ ਠੰਡ ਸੀ, ਹਾਲਾਂਕਿ 31 ਅਕਤੂਬਰ ਦਾ ਦਿਨ ਸੀ। ਉਹ ਇੱਕ ਬੰਦਾ ਉਤਰਿਆ ਤੇ ਉਹਨੇ ਬੱਸ ਤੇਜ਼ ਥੋੜ੍ਹੀ ਜਲਦੀ ਚਲਾ ਲਈ। ਉਹ ਐਂ ਲੋਈ ਜੀ ਦੀ ਬੁੱਕਲ ਮਾਰਦਾ ਕਹਿੰਦਾ, ਹੁਣ ਤਾਂ ਤੁਹਾਡੀ ਮਾਂ ਵੀ ਮਾਰਤੀ। 11 ਕੁ ਵਜੇ ਦਾ ਟਾਈਮ ਸੀ, ਹੁਣ ਤਾਂ ਹੌਲੀ ਚਲਾ ਲੈ। ਮੈਂ ਪਿੱਛੇ ਦੇਖਿਆ, ਕਹਿੰਦੇ ਇੰਦਰਾ ਗਾਂਧੀ ਮਾਰਤੀ। ਮੈਂ ਉਹਦੀ ਆਖਿਆ, ਮੈਂ ਕਿਹਾ CIA ਨੇ ਮਰਵਾਈ ਹੈ, ਜਾਂ ਮਕਬੂਲ ਬੱਟ ਦੇ ਬੰਦਿਆਂ ਤੋਂ ਮਰਵਾਈ ਹੋਊਗੀ ਜਾਂ ਖਾਲਿਸਤਾਨੀਆਂ ਤੋਂ ਮਰਵਾਈ ਹੋਊ। ਉਹ ਕਹਿੰਦਾ ਉਹ ਕਿਵੇਂ? ਮੈਂ ਕਿਹਾ ਦੋਨਾਂ 'ਚੋਂ ਮਰਵਾ ਸਕਦੇ ਨੇ, ਹੋਰ ਕਿਸੇ ਤੋਂ ਕਿਵੇਂ ਮਰਵਾਉਣਗੇ? ਅਸਾਮ ਦੀ ਤਾਂ ਮੂਵਮੈਂਟ ਖਤਮ ਹੋਈ ਹੋਈ ਹੈ, ਨਹੀਂ ਅਸਾਮੀਆਂ ਤੋਂ ਮਰਵਾ ਦਿੰਦੇ। ਤੇ ਉੱਥੇ ਜਦ ਮੈਂ ਗਿਆ, ਜਿਹੜੇ ਬੰਦੇ ਦਾ ਪਤਾ ਕਰਨਾ ਸੀ ਉਹਦਾ ਆਪਰੇਸ਼ਨ ਹੋਇਆ ਹੋਇਆ ਸੀ, ਉਹ ਸੀਨੀਅਰ ਬॉयਜ਼ ਹੋਸਟਲ 'ਚ ਪਿਆ ਸੀ। ਉਹ ਕਹਿੰਦਾ ਡਾਕਟਰ ਸਾਹਿਬ ਇਹ ਤਾਂ ਬੇਅੰਤ ਸਿੰਘ ਨੇ ਮਾਰੀ ਹੈ। ਉਹ ਬੇਅੰਤ ਸਿੰਘ ਦਾ ਭਰਾ ਅਸੀਂ ਜਾਣਦੇ ਸੀ ਉਹਨੂੰ, ਸ਼ਮਸ਼ੇਰ ਸਿੰਘ, ਉਹ ਜੱਜ ਰਿਹਾ ਸੀ ਪਹਿਲਾਂ, ਉਹ ਐਕਟਿਵਿਸਟ ਰਿਹਾ ਸੀ ਕਾਫੀ। ਮੈਂ ਅੱਛਾ। ਸੋ ਇਹ ਜਿਹੜਾ ਵਰਤਾਰਾ ਹੈ, ਇਹ ਵਰਤਾਰਾ ਇਹ ਹੈ ਕਿ ਸਾਧਨਾਂ 'ਤੇ ਕਬਜ਼ਾ ਕਰਨਾ, ਉਸ ਕਬਜ਼ੇ ਵਾਸਤੇ ਬੰਦੂ ਕਰਨਾ। ਜਿਵੇਂ ਹੁਣ ਬਿੱਟੂ ਨੇ ਨਹੀਂ ਕਿਹਾ ਕਿਸਾਨਾਂ ਨੂੰ ਵੀ ਇਹ ਤਾਂ ਇਹ ਤਾਲਿਬਾਨੀ ਨੇ, ਪਹਿਲਾਂ ਮੋਦੀ ਸਾਹਿਬ ਨੇ ਕਿਹਾ ਸੀ ਖਾਲਿਸਤਾਨੀ ਨੇ। ਸੋ ਆਪਾਂ ਨੂੰ ਅੱਜ ਦੇ ਇਸ ਦਿਨ ਦੇ ਉੱਤੇ ਕਿ 84 ਜਿਹੜਾ ਵਾਪਰਿਆ ਉਹਦੇ 100 ਹੋਰ ਕਾਰਨ ਹੋ ਸਕਦੇ ਨੇ। ਉਹ ਸਟੇਟ ਦਾ ਇੱਕ ਫੈਸਲਾ ਸੀ, ਉਹ ਸਟੇਟ ਦੇ ਫੈਸਲੇ 'ਚੋਂ ਵਾਪਰਿਆ। ਉਹ ਫੈਸਲੇ ਨੂੰ ਦੇਖਣ ਦੀ ਬਜਾਏ ਅਸੀਂ ਇੱਕ ਨੂੰ, ਦੂਜੇ ਨੂੰ, ਤੀਜੇ ਨੂੰ ਕਈ ਵਾਰ ਦੋਸ਼ ਦਿੰਦੇ ਹਾਂ। ਸਟੇਟ ਦਾ ਇਹ ਫੈਸਲਾ ਸੀ ਵੀ ਇਹ ਇੱਕ ਪਹਿਲਾ ਤਜਰਬਾ ਸੀ ਉਹਨਾਂ ਦੇ ਵੀ ਐਂ ਆਪਾਂ ਚੱਕ ਦੋ ਫੱਟੇ। ਸੋ ਸਿੱਖਾਂ ਤੋਂ ਡਰਦੇ ਜ਼ਿਆਦਾ ਨੇ, ਸਿੱਖਾਂ ਨੂੰ ਇੱਕ ਮੌਨਸਟਰ ਬਣਾ ਕੇ ਪੇਸ਼ ਕਰਿਆ ਗਿਆ ਕਿ ਵੀ ਇਹਨਾਂ ਨੇ ਤਾਂ ਸਭ ਨੂੰ ਖਾ ਜਾਣਾ, ਇਹਨਾਂ ਨੇ ਤਾਂ ਮੁਲਕ ਨੂੰ ਤੋੜ ਦੇਣਾ। ਉਹ ਮੁਲਕ ਦਾ ਇਹੋ ਜਿਹਾ ਪਤਾ ਨਹੀਂ ਕਿਹੋ ਜਿਹਾ ਅਕਸ ਬਣਾਤਾ ਵੀ ਜਿਵੇਂ ਮੁਲਕ ਪਤਾ ਨਹੀਂ ਇੱਕੋ ਹੀ ਹੁੰਦਾ, ਇਹ ਤਾਂ ਕਦੇ ਟੁੱਟਿਆ ਹੀ ਨਹੀਂ ਹੁੰਦਾ, ਇਹ ਤਾਂ ਪਹਿਲਾਂ ਤੋਂ ਹੀ ਜਿਵੇਂ ਇਕੱਠਾ ਹੁੰਦਾ। ਉਹ ਭਲੇ ਮਾਨਸੇ ਤਾਂ ਏਸ਼ੀਆ ਮਹਾਂਦੀਪ ਹੀ ਟੁੱਟਿਆ ਕਈ ਵਾਰੀ ਜੁੜਿਆ, ਯੂਰੇਸ਼ੀਆ ਸੀ ਪਹਿਲਾਂ, ਆਸਟ੍ਰੇਲੀਆ ਟੁੱਟ ਕੇ ਬਣਿਆ ਵਿੱਚੋਂ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਦ ਆਪਾਂ ਇਹ ਗੱਲ ਨੂੰ ਦੇਖਦੇ ਹਾਂ, ਆਪਾਂ ਇਸ ਗੱਲ ਨੂੰ ਵਿਚਾਰੀਏ, ਠੀਕ ਹੈ, ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਸਾਰੀਆਂ ਕਮਿਊਨਿਟੀਜ਼ ਦੇ ਵਿੱਚ, ਸਾਰੇ ਧਰਮਾਂ ਦੇ ਵਿੱਚ, ਸਾਰੇ ਖਿੱਤਿਆਂ ਦੇ ਵਿੱਚ ਕੋਈ ਨਾ ਕੋਈ ਭਲੇ ਬੰਦੇ ਬੈਠੇ ਹੁੰਦੇ ਨੇ। ਉਹ ਆਪਦੀ ਜਿਹੜੀ ਮਨੁੱਖਤਾ ਦੀ ਆਵਾਜ਼ ਹੈ ਉਹ ਖੜ੍ਹੀ ਕਰਦੇ ਨੇ। ਵੀ ਐਮ ਤਾਲਕੁੰਡੇ ਜਿਨ੍ਹਾਂ ਨੇ ਇਹ ਹੂ ਆਰ ਦੀ ਗਿਲਟੀ ਜਦ ਕਿਤਾਬ ਛਾਪੀ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਪੰਜਾਬੀ 'ਚੋਂ ਕਿਤਾਬ ਦੋਸ਼ੀ ਕੌਣ ਦੇ ਨਾਂ ਦੇ ਥੱਲੇ ਉਹਦਾ ਟਾਈਟਲ ਵੀ ਕਾਲਾ ਕਰਿਆ। ਉਹ ਇੱਥੇ ਵੰਡੀ ਗਈ ਸੀ ਪੰਜਾਬ 'ਚ, ਤੇ ਜਿਹੜੇ ਵੰਡਣ ਵਾਲੇ ਸੀ ਬਹੁਤੇ ਉਹਦੇ 'ਚੋਂ ਸਿੱਖ ਨਹੀਂ ਸੀਗੇ, ਉਹ ਦੂਜੀ ਕਮਿਊਨਿਟੀ ਦੇ ਬੰਦੇ ਸੀਗੇ। ਔਰ ਉਹਨਾਂ ਨੂੰ ਖਤਰਾ ਵੀ ਸੀ, ਕਿਉਂਕਿ ਉਸ ਵਕਤ ਤਾਂ ਬੜੇ ਕਾਲੇ ਬੱਦਲ ਛਾਏ ਹੋਏ ਸੀ। ਉਦੋਂ ਵੰਡੀ ਗਈ ਆ ਉਹ, ਔਰ ਪੰਜਾਬੀ 'ਚ ਵੰਡੀ ਗਈ ਹੈ, ਕਿਉਂਕਿ ਉੱਥੇ ਤਾਂ ਅੰਗਰੇਜ਼ੀ ਛਪੀ ਸੀ, ਉਦੋਂ ਪੰਜਾਬੀ ਤਰਜਮਾ ਕਰਕੇ ਛਾਪੀ ਗਈ ਸੀ। ਸੋ ਬਹੁਤ ਸਾਰੇ ਲੋਕ ਹੁੰਦੇ ਨੇ। ਅੱਜ ਆਪਾਂ ਇਸ ਗੱਲ ਤੋਂ ਇਹ ਸਿੱਖਣ ਦੀ ਕੋਸ਼ਿਸ਼ ਕਰਕੇ ਚੱਲੀਏ ਕਿ ਜੇ ਸਮਾਜ ਨੂੰ ਬਚਾਉਣਾ ਹੈ, ਜਿਹੜਾ ਕਿ ਬਚਾਉਣਾ ਜ਼ਰੂਰੀ ਹੈ, ਸਟੇਟ ਦਾ ਜਿਹੜਾ ਜਾਬਰ ਹਮਲਾ ਹੈ ਉਹਦੇ ਉੱਤੇ, ਚਾਹੇ ਉਹ ਬੋਲਣ 'ਤੇ ਹਮਲਾ ਹੈ, ਚਾਹੇ ਉਹ ਤੁਹਾਡੇ ਕਮਾਉਣ 'ਤੇ ਹਮਲਾ ਹੈ, ਰੋਟੀ ਰੋਜੀ 'ਤੇ ਹਮਲਾ ਹੈ, ਚਾਹੇ ਭਾਈਚਾਰੇ 'ਤੇ ਹਮਲਾ ਹੈ। ਸਭ ਤੋਂ ਪਹਿਲਾਂ ਭਾਈਚਾਰੇ ਨੂੰ ਪਾੜਦੇ ਨੇ ਰੋਜੀ ਰੋਟੀ 'ਤੇ ਹਮਲੇ ਵਾਸਤੇ। ਉਹ ਹਮਲਾ ਨਾ ਹੋਣ ਦਈਏ, ਉਹਨੂੰ ਹਿੰਦੂ, ਸਿੱਖ, ਮੁਸਲਮਾਨ, ਈਸਾਈ 'ਚ ਕਹਿਣ ਦੀ ਬਜਾਏ, ਕਿਉਂਕਿ ਮੈਂ ਤਾਂ ਇਹ ਗੱਲ ਕਹਿ ਰਿਹਾ, ਇੱਥੇ ਕਾਨਫਰੰਸ ਹੋਈ ਸੀ, ਜਦ ਮੈਂ ਕਹਿੰਦਾ ਵੀ ਦਲਿਤਾਂ 'ਤੇ ਵੀ ਜ਼ੁਲਮ ਹੁੰਦੇ ਨੇ, ਈਸਾਈਆਂ 'ਤੇ ਵੀ ਹੁੰਦੇ ਨੇ, ਉਹ ਭੜਕ ਗਏ ਜਿਹੜਾ ਬੰਦਾ ਕੰਡਕਟ ਕਰਾ ਰਿਹਾ ਸੀ ਵੀ ਦਲਿਤ ਤਾਂ ਆਏ ਨੇ, ਈਸਾਈ ਤਾਂ ਆਏ ਨੇ। ਉਹ ਭਲਿਓ ਮਾਨਸੋ, ਜੋ ਈਸਾਈ ਔਰਤਾਂ ਨਾਲ ਉੱਥੇ ਕਰਿਆ ਮਣੀਪੁਰ ਦੇ ਵਿੱਚ, ਜੇ ਤੁਹਾਨੂੰ ਉਹਦੇ ਨਾਲ ਸ਼ਰਮ ਨਹੀਂ ਆਉਂਦੀ ਕਿਉਂਕਿ ਉਹ ਈਸਾਈ ਨੇ, ਤੁਸੀਂ ਮੁਸਲਮ ਤੇ ਸਿੱਖ ਇਕੱਠੇ ਹੋ ਕੇ, ਮੁਸਲਮ ਤੇ ਸਿੱਖ ਜ਼ੋਰ ਲਾ ਲੈਣ ਇਕੱਠੇ ਹੋ ਕੇ, ਉਹ ਹਿੰਦੂਤਵਾ ਨੂੰ ਹੀ ਤਕੜੇ ਕਰਨਗੇ। ਹਿੰਦੂਤਵਾ ਉਦੋਂ ਕਮਜ਼ੋਰ ਹੋਏਗਾ ਜਦ ਇੱਥੋਂ ਦੀਆਂ ਮਿਨੋਰਟੀਜ਼, ਇੱਥੋਂ ਦੇ ਦਲਿਤ, ਇੱਥੋਂ ਦੇ ਆਦੀਵਾਸੀ ਇਕੱਠੇ ਹੋਣਗੇ। ਰਾਸ਼ਟਰਪਤੀ ਜੀ ਦੀ ਗੱਲ ਕਰੀਏ ਇਹਨਾਂ ਨੇ ਵੀ ਉਹਨਾਂ 'ਤੇ ਹਮਲਾ ਕਰਿਆ, ਕੀ ਰਾਮਨਾਥ ਕੋਵਿੰਦ ਰਾਸ਼ਟਰਪਤੀ ਨਹੀਂ ਸੀ ਜਿਹਨੂੰ ਪੌੜੀਆਂ ਤੋਂ ਬਿਠਾ ਕੇ ਪ੍ਰਸ਼ਾਦ ਦਿੱਤਾ? ਇਹ ਮਨੂ ਸਿਮਰਤੀ ਕਿਉਂ ਕਹਿੰਦੀ ਹੈ ਕਿ ਦ੍ਰੋਪਦੀ ਮੁਰਮੂ ਜੀ ਰਾਸ਼ਟਰਪਤੀ ਨਹੀਂ ਹੈਗੇ ਜਿਨ੍ਹਾਂ ਨੂੰ ਗਰਭ ਗ੍ਰਹਿ ਚ ਅੰਦਰ ਨਹੀਂ ਜਾਣ ਦਿੱਤਾ ਗਿਆ, ਆਰਟੀਕਲ 25 ਨੂੰ ਤੋੜ ਦਿੱਤਾ ਗਿਆ ਸ਼ਰੇਆਮ ਹੀ। ਸੋ ਇਸ ਕਰਕੇ ਆਪਾਂ ਭੁੱਲ ਜਾਈਏ ਅਹੁਦਿਆਂ ਦੀ ਗੱਲ, ਆਪਾਂ ਭੁੱਲ ਜਾਈਏ ਇਹ ਹਿੰਦੂਤਵਾ ਦਾ ਜਿਹੜਾ ਦੈਂਤ ਹੈ ਇਹਨਾਂ ਨੇ ਖੜ੍ਹਾ ਕਰ ਲਿਆ, ਇਹਨੂੰ ਤੋੜਨ ਵਾਸਤੇ ਆਪਾਂ ਨੂੰ ਇੱਕ ਜਮਹੂਰੀ ਜਿਹੜੀ ਲਹਿਰ ਹੈ ਉਹ ਉਠਾਉਣੀ ਪਏਗੀ। ਹਾਂ, 84 ਨੂੰ ਯਾਦ ਕਰਕੇ, 84 ਦੇ ਸ਼ਹੀਦਾਂ ਨੂੰ ਯਾਦ ਕਰਕੇ, ਮੈਨੂੰ ਤਾਂ ਇਹ ਲੱਗਦਾ ਵੀ ਬਾਰ-ਬਾਰ, ਹਾਲਾਂਕਿ ਸ਼ਾਇਦ ਉਹ ਫਿਰ ਕਰ ਵੀ ਦੇਣ, ਬਾਰ-ਬਾਰ ਇਹ ਕਹਿਣਾ ਚਾਹੀਦਾ ਵੀ ਪੂਰੇ ਮੁਲਕ ਦੇ ਸਦਨਾਂ ਨੂੰ ਘੱਟੋ ਘੱਟ, ਕਿਉਂਕਿ ਐਡਾ ਵੱਡਾ ਕਤਲੇਆਮ ਹੋਇਆ, ਜਿਹੜੇ ਬੰਦੇ ਨੂੰ ਕਹਿੰਦੇ ਨੇ ਦੰਗੇ, ਮੈਨੂੰ ਬਹੁਤ ਇਤਰਾਜ਼ ਰਹਿੰਦਾ, ਇਹ ਕੋਈ ਦੰਗੇ ਨਹੀਂ ਸੀਗੇ, ਇਹ ਕਤਲੇਆਮ ਸੀ, ਸਟੇਟ ਨਾਲ ਰਲੀ ਹੋਈ ਸੀ। ਸਾਰੇ ਦੇਸ਼ ਦੀਆਂ ਲੋਕ ਇਹ ਵਿਧਾਨ ਸਭਾਵਾਂ ਨੂੰ ਤੇ ਦੇਸ਼ ਦੀ ਲੋਕ ਸਭਾ ਨੂੰ ਤੇ ਰਾਜ ਸਭਾ ਨੂੰ ਜਾਂ ਜੁਆਇੰਟ ਸੈਸ਼ਨ ਪਾਰਲੀਮੈਂਟ ਦੇ ਨੂੰ ਇਹ 'ਤੇ ਮਤਾ ਪਾਸ ਕਰਨਾ ਚਾਹੀਦਾ ਵੀ ਚਾਹੇ ਜਿਹੜੀ ਸਰਕਾਰ ਹੁਣ ਹੈ ਉਹ ਇਹ ਕਹਿ ਕੇ ਪਾਸ ਕਰੇ ਵੀ ਭਾਵੇਂ ਅਸੀਂ ਉਦੋਂ ਹੈ ਨਹੀਂ ਸੀਗੇ, ਕੋਈ ਹੋਰ ਸੀਗਾ ਜਿਹਨੇ ਕਰਿਆ, ਪਰ ਹੈ ਤਾਂ ਸਟੇਟ ਸੀ ਨਾ, ਹੁਣ ਅਸੀਂ ਹਾਂ, ਅਸੀਂ ਇਹ 'ਤੇ ਅਫਸੋਸ ਜ਼ਾਹਰ ਕਰਦੇ ਹਾਂ, ਇਹ ਮਾੜੀ ਗੱਲ ਹੋਈ ਹੈ, ਸਟੇਟ ਨੂੰ ਨਹੀਂ ਚਾਹੀਦਾ। ਔਰ ਉਹ ਇਕੱਲੇ 84 ਵਾਸਤੇ ਨਹੀਂ, ਜਿਵੇਂ ਇਹਨਾਂ ਨੇ ਕਿਹਾ ਉਹ 2002 ਵਾਸਤੇ ਵੀ, ਉਹ ਮਨੀਪੁਰ ਵਾਸਤੇ ਵੀ ਕੋਈ ਮਤਾ ਜੇ ਇਹੋ ਜਿਹਾ ਪਾਸ ਕਰਨ ਦੀ ਮੰਗ ਕਰੀ ਜਾਓ, ਹੋਣਾ ਹਵਾਨਾ ਤਾਂ ਹੈ ਨਹੀਂ, ਪਰ ਇੱਕ ਮੂਵਮੈਂਟ ਚੱਲਦੀ ਹੈ ਕਿ ਚਾਹੇ ਈਸਾਈਆਂ 'ਤੇ ਜ਼ੁਲਮ ਹੋਵੇ, ਚਾਹੇ ਦਲਿਤਾਂ 'ਤੇ ਜ਼ੁਲਮ ਹੋਵੇ, ਚਾਹੇ ਮੁਸਲਮਾਨਾਂ 'ਤੇ ਹੋਵੇ, ਚਾਹੇ ਸਿੱਖਾਂ 'ਤੇ ਹੋਵੇ, ਚਾਹੇ ਕੁਛ ਗਰੀਬ ਹਿੰਦੂਆਂ 'ਤੇ ਹੋਵੇ, ਅਸੀਂ ਖੜ੍ਹੇ ਹਾਂ।
ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਆਓ ਆਪਾਂ ਇਸ ਤੋਂ ਕੁਝ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਡਾਕਟਰ ਸਾਹਿਬ ਜੀ ਦਾ, ਜਿਹੜੇ ਇਸ ਤਰ੍ਹਾਂ ਗੱਲ ਕਰ ਰਹੇ ਸੀਗੇ, ਜਿਸ ਤਰ੍ਹਾਂ ਦੀ ਸਿਆਸਤ ਇਹ ਸਾਰੇ ਵਰਤਾਰੇ ਲਈ ਜ਼ਿੰਮੇਦਾਰ ਹੈ, ਉਹਨੂੰ ਸਭ ਤੋਂ ਵੱਡਾ ਜਿਹੜਾ ਥ੍ਰੈਟ ਹੈ ਉਹ ਹਿੰਦੂ ਸੁਸਾਇਟੀ ਦੇ ਵਿੱਚ ਜਿਹੜਾ ਲਿਬਰਲ ਲੋਕ ਨੇ ਉਹਨਾਂ ਤੋਂ ਹੈ। ਅਸਲ 'ਚ ਉਹੀ ਹੈ ਜਿਹਨੇ ਅਯੋਧਿਆ 'ਚ ਹਰਾਇਆ ਇਹਨਾਂ ਨੂੰ, ਐਵੇਂ ਦੀ ਸਿਆਸਤ ਨੂੰ। ਉਹ ਸਾਡੇ ਵਾਸਤੇ ਬਹੁਤ ਉਮੀਦ ਦੀ ਕਿਰਨ ਹੈਗੀ ਹੈ, ਕਿਉਂਕਿ ਉਸ ਸੁਸਾਇਟੀ ਦਾ ਬਹੁਤ ਵੱਡਾ ਹਿੱਸਾ ਜਿਹੜਾ ਆ ਉਹ ਇਸ ਤਰ੍ਹਾਂ ਵੀ ਸੋਚਦਾ ਹੈ।